ਮੈਂ ਕਿਹਾ ਵੀ ਸਿੱਖ ਕੌਮ ਨੂੰ ਰਾਜ ਲੈਣਾ ਆਉਂਦਾ, ਕਰਨਾ ਨਹੀਂ ਆਉਂਦਾ। ਤੇ ਮੇਰੇ ਇੱਕ ਵੀਰ ਨੇ ਚੁੱਕ ਕੇ ਤੇ ਦਵਾ ਦਵ ਗਿਆਨ ਘੋਟਤਾ। ਉਹ ਕਹਿੰਦਾ ਸਾਨੂੰ ਕੋਈ ਰਾਜ ਦੇ ਕੇ ਤੇ ਵੇਖੇ, ਅਸੀਂ ਦੱਸਾਂਗੇ ਰਾਜ ਕਿਵੇਂ ਕਰੀਦਾ। ਅਜੇ ਤੇ ਪੰਚਾਇਤੀ ਚੋਣਾਂ ਤੋਂ ਪਿੰਡਾਂ 'ਚ ਗੋਲੀਆਂ ਚੱਲਣ ਡਈਆਂ ਤੇ ਰਾਜ ਕਿੱਥੇ ਕਰਨਾ, ਐਡਾ ਵੱਡਾ ਖਿੱਤਾ ਅਜੇ ਕਿੱਥੇ ਸਾਂਭੋ। ਉਹ ਦਿਲ ਹੈਗਾ ਸਾਡਾ? ਅਜੇ ਤੇ ਆਪਸ ਵਿੱਚ ਗੋਲੀਆਂ ਸਾਡੀਆਂ ਪਿੰਡਾਂ 'ਚ ਚੱਲਣ ਡਈਆਂ ਆ, ਵੋਟਾਂ ਪੈਂਦੀਆਂ, ਬੂਥਾਂ ਤੇ ਗੋਲੀਆਂ ਚੱਲਣ ਲੱਗ ਪੈਂਦੀਆਂ। ਇੱਕ ਮੈਂਬਰੀ ਤੋਂ ਗੋਲੀ ਚੱਲ ਜਾਂਦੀ ਹੈ, ਪਿੰਡ ਦਾ ਚੌਂਕੀਦਾਰ ਬਣਾਉਣਾ ਹੋਵੇ ਤੇ ਗੋਲੀ ਚੱਲ ਜਾਂਦੀ। ਰਾਜ ਭਾਗ ਕਿੱਥੇ ਲੈਣਾ ਭਾਈ ਅਸੀਂ? ਉਹ ਸਮਾਂ ਲੰਘ ਗਿਆ ਜਦੋਂ ਨਵਾਬੀ ਆਣ ਕੇ ਪੈਰਾਂ 'ਚ ਰੁਲਦੀ ਫਿਰਦੀ ਸੀ ਤੇ ਸਿੱਖ ਕਹਿੰਦੇ ਸੀ ਨਵਾਬੀ ਨਹੀਂ ਲੈਣੀ, ਹਮ ਰਾਖਤ ਪਾਤਸ਼ਾਹੀ ਦਾਵਾ। ਅਸੀਂ ਤੇ ਪਾਤਸ਼ਾਹ ਗੁਰੂ ਕਲਗੀਧਰ ਨੇ ਬਣਾਇਆ ਸੀ, ਨਵਾਬੀ ਕੀ ਲੈਣੀ? ਮੈਂ ਕਈ ਵਾਰੀ ਸੋਚਦਾ, ਅੱਜ ਦਿੱਲੀਓਂ ਨਵਾਬੀ ਆ ਜਾਵੇ, ਢਹਿ ਢਹਿ ਕੇ ਮਰ ਜਾਈਏ ਅਸੀਂ, ਢਹਿ ਢਹਿ ਕੇ। ਜੇ ਨਹੀਂ ਮਰਨ ਡਏ ਤੇ ਤਾਂ ਦੇਖਦੇ ਹੋ, ਦਿੱਲੀਓਂ ਕੋਈ ਕੁਰਸੀ ਆਉਂਦੀ ਆ ਨਾ ਪਿਆ, ਕੁਰਸੀ ਮੁੱਖ ਮੰਤਰੀ ਦੀ ਦੇਣੀ ਆ, ਕਿਹਨੂੰ ਦਿਓ? ਮੇਰੇ ਵਰਗੇ ਦੇ ਪਿੱਛੇ ਭਾਵੇਂ ਢਾਈ ਵੋਟਾਂ ਨਾਲ ਲਾਲੂ ਘੁੰਮਣੋਂ ਹੋਣ, ਮੈਂ ਵੀ ਕਹਿੰਦਾ ਕੁਰਸੀ ਮੈਨੂੰ ਦੇ ਦਿਓ। ਕਿਹੜੇ ਰਾਜ ਭਾਗ ਦੀਆਂ, ਜਿਨ੍ਹਾਂ ਨੇ ਰਾਜ ਭਾਗ ਕੀਤਾ ਸੀ ਨਾ 84 ਸਾਲ, 39 ਸਾਲ, 40 ਸਾਲ ਰਾਜ ਸ਼ੇਰੇ ਪੰਜਾਬ ਦਾ, ਉਹਦੇ ਤੋਂ 44 ਸਾਲ ਪਿੱਛੇ ਝਾਤੀ ਮਾਰ ਲਓ, ਟੋਟਲ 84 ਸਾਲ ਰਾਜ ਬਣਦਾ। ਉਹਨਾਂ ਦੇ ਐਡੇ ਐਡੇ ਦਿਲ ਸੀ ਜਿਨ੍ਹਾਂ ਨੇ ਰਾਜ ਕੀਤਾ ਸੀਗਾ। ਓਡੇ ਓਡੇ ਦਿਲ ਸਾਡੇ ਹੈਗੇ ਅੱਜ?